ਜੀ ਮੇਰੀ ਸੁਣੋ, ਅਸੀਂ ਤੇ ਤੁਹਾਨੂੰ ਇਹੋ ਕਹਿਣ ਡਏ ਆ, ਅਸੀਂ ਤੇ ਰਸਤਾ ਤੇ ਖਲਾਉਣਾ ਨਾ, ਫਿਰ ਇਹਨਾਂ ਥੋੜ੍ਹਾ ਰਸਤੇ ਪੈਣੇ।
ਉਹਨੂੰ ਨਹੀਂ ਡੱਕਣਾ।
ਅਸੀਂ ਕਹਿਣ ਡਏ ਆ ਡੱਕਾ ਕਰਾਂਗੇ।
ਪਹਿਲਾਂ ਬੇਨਤੀ ਕੀਤੀ ਸੀ।
ਭਾਜੀ ਮੇਰੀ ਸੁਣੋ ਗੱਲ ਇੱਕ ਜੀ, ਅੱਜ ਹੈ ਇੱਕ ਤਰੀਕ, ਕੱਲ ਆ ਗਿਆ ਦੋ, ਠੀਕ ਹੈ, ਤਿੰਨ ਹੈ। ਤੁਹਾਨੂੰ ਇਹ ਕਿਹਾ ਵੀ ਬੰਦਾ ਸਾਨੂੰ ਤੁਸੀਂ ਇੱਕ ਦੋ ਦਿਨ ਦਿਓ, ਠੀਕ ਹੈ ਨਾ?
ਇਹਨਾਂ ਦੇ ਕੋਲੋਂ
ਮਾੜਾ ਮੋਟ ਥਾਣਾ ਜਿਹੜਾ ਨਾ ਉਹ
ਆਪਾਂ ਤਿੰਨ ਤਰੀਕ ਆ, ਆਪਾਂ ਤਿੰਨ ਤਰੀਕ ਤੱਕ
ਪੁਲਿਸ ਦੇ ਸਾਹਮਣੇ ਸਾਡਾ ਟੱਬਰ ਕੁੱਟਿਆ ਵਾ।
ਨਾ ਹੋਵੇ ਚਾਰ ਨਾ ਕਰਨਾ, ਠੀਕ ਹੈ ਨਾ? ਫਿਰ ਤੁਹਾਨੂੰ ਮਨਾ ਚਾਰ ਔਰ ਸੌ ਪਰਸੈਂਟ ਹੀ ਹੱਲ ਕਰਨਾ ਕਰਾਵਾਂਗੇ।
ਇਹ ਥੋੜਾ ਛਡਾਉਂਦੇ ਭਾਵੇਂ ਬੰਦਾ ਮਾਰਦੇ।
ਨਾ ਸੀਪੀ ਸਾਹਿਬ ਇੱਥੇ ਆਏ, ਨਾ ਡੀਸੀਪੀ ਸਾਹਿਬ ਆਏ, ਕੋਈ ਨਹੀਂ ਆਇਆ ਇੱਥੇ।
ਉਹ ਰਲੇ ਸਾਰੇ ਯਾਰ, ਐਵੇਂ ਪੈਸਾ ਰਲੇ ਕਿੰਨਾ ਦਿੰਦਾ ਹੈ, ਕਿੰਨਾ ਪੈਸਾ ਖਾਂਦੇ ਉਹਨਾਂ ਤੋਂ।
ਮਸਲਾ ਤੁਹਾਡਾ ਜਿਹੜਾ ਨਾ ਉਹ ਆਹਾਂ ਹੀ ਹੱਲ
ਹਾਂ ਕਰੋ ਫਿਰ, ਕਰੋ ਕਰੋ। ਤੁਸੀਂ ਉਦੋਂ ਦੇ ਕਹਿਣ ਦੇ ਕਿੰਨਾ ਟਾਈਮ
ਕਰੋ, ਫੋਨ ਲਾ ਲਓ।
ਗੱਲ ਕਰਾਂਗੇ ਪਹਿਲਾਂ ਨਾ, ਫੋਨ ਤੇ ਨਹੀਂ ਹੋਣੀ। ਮੇਜਰ ਸਿੰਘ ਕੋਲ ਜਾਵਾਂਗੇ, ਕਵਾਂਗੇ ਬੰਦੇ ਦਾ ਪੁੱਤ ਬਣ ਜਾਂ ਆਪਣਾ ਪੱਖ ਦੇ।
ਮਾਮਾ ਲੱਗਦਾ ਉਹ। ਮੈਂ ਵੀ
ਉਹ ਡਿਪਟੀ ਸਾਹਿਬ ਤੁਹਾਨੂੰ ਕੋਈ ਡਰਾ ਨਹੀਂ ਡਿਆ, ਉਹਨਾਂ ਨਾਲ ਧੱਕੇਸ਼ਾਹੀ ਹੋਈ ਉਹਨਾਂ ਨਾਲ।
ਉਹ ਬੰਦਾ ਦੁਖੀ ਆ।
ਚੌਦਾਂ ਸਾਲਾਂ ਦੀ ਕੁੜੀ ਨਾਲ ਬਲਾਤਕਾਰ ਮੇਜਰ ਉਹਨਾਂ ਨੇ
ਬਲਾਤਕਾਰ ਹੋਇਆ ਵਾ।
ਮੇਜਰ ਦੇ ਪਰਚੇ
ਇਹਨਾਂ ਨੇ ਇਹਦੀ ਬੇਟੀ ਨਾਲ ਪਰਚੇ ਕਿਉਂ ਹੋਏ ਆ?
ਤੇਰਾਂ ਸਾਲ ਦੀ ਕੁੜੀ
ਤੇ ਇਹਨੇ ਇਹਨੇ ਬਾਅਦ ਵਿੱਚ ਅਹ, ਕਰਾ ਕੇ ਵਿੱਚ ਮੰਤਰੀਆਂ ਨੂੰ ਵਿੱਚ ਪਾ ਕੇ ਪੈਸੇ ਚੜਾ ਕੇ ਉਹ ਪਰਚਾ ਬਾਅਦ ਕੈਂਸਲ ਕਰਵਾਇਆ ਕਰਵਾਤਾ ਇਹਨੇ।
ਕੁੜੀ ਨੂੰ ਕਿਡਨੈਪ ਕੀਤਾ ਪਹਿਲਾਂ।
ਰੇਪ ਕੀਤਾ ਇਹਨਾਂ ਦੀ ਕੁੜੀ ਨੂੰ।
ਨਹੀਂ ਬੋਲਦਾ ਉਹ
ਗਿਆਰਾਂ ਗਿਆਰਾਂ ਮਹੀਨੇ ਕੁੜੀ ਜੇਲ੍ਹ ਕੱਟੀ ਆ, ਇਹਨੂੰ ਦੱਸੇ ਸਹੀ ਕਿਹੜੀ ਧਾਰਾ ਲਾਈ ਆ?
ਉੱਤੋਂ ਕੁੜੀ ਨੂੰ ਜੇਲ੍ਹ ਕਰਵਾ ਛੱਡੀ ਉੱਤੋਂ ਉਸੇ ਕੁੜੀ ਨੂੰ ਜਿਹਦੇ ਨਾਲ ਗਲਤ ਕੰਮ ਹੋਇਆ।
ਕਰਵਾ ਛੱਡੀ ਆ। ਸਿੱਧੀ ਮਦਦ ਕਰਦੇ ਤੁਸੀਂ ਉਹਦੀ, ਕਹਿਣਾ ਨਹੀਂ।
ਇਹ ਤੇ ਛੇ ਧਾਰਾਂ ਲੱਗੀਆਂ ਪਰਚੇ ਚ।
ਇਹ ਇਹ ਸਾਰੀ ਚੀਜ਼ਾਂ ਬਹਿ ਕੇ ਬਹਿ ਕੇ ਬਹਿ ਕੇ ਹੋ ਜਾਂਦੀ।
ਗਰੀਬ ਬੱਚਿਆਂ ਨੂੰ
ਇਹਦੇ ਇਹਦੇ ਜਿੱਧਰ ਮਤਲਬ ਜਿਹੜਾ ਨਾ ਇਹ ਮਸਲਾ ਹੱਲ ਇਹ ਹੋ ਜਾਏਗਾ ਤੇ ਨਹੀਂ ਤੇ ਇਹ ਮਸਲਾ ਜਿਹੜਾ ਵਾ ਨਾ ਇੱਕ ਮੇਰਾ ਨਹੀਂ ਇਸ ਤਰ੍ਹਾਂ ਹੁਣ ਚੜ ਗਿਆ ਨਾ।
ਜਿਹੋ ਜੀ ਤੁਸੀਂ ਗੱਲ ਦੱਸੀ ਨਾ ਇਹਨਾਂ ਦੀ ਜਿਹੋ ਜੀ ਤੁਸੀਂ ਗੱਲ ਦੱਸੀ ਹੈ ਵੇਲੇ ਦੀ, ਮੇਰਾ ਵੀ ਖੂਨ ਖੋਲਿਆ, ਸਿੱਧੀ ਜੀ ਗੱਲ, ਠੀਕ ਨਹੀਂ?
ਚੌਦਾਂ ਸਾਲਾਂ ਦੀ ਬੇਟੀ।
ਇਹ ਹੱਲ ਹੋਣਾ ਚਾਹੀਦਾ, ਅਸੀਂ ਤੇ ਕਹਿੰਦੇ ਹੋਣਾ ਚਾਹੀਦਾ।
ਅਸੀਂ ਸਾਨੂੰ ਕਤਵਾਲੀ ਇੱਕ ਦਿਨ ਥਾਣੇ ਸੱਦ ਲਿਆ, ਐਸਐਚਓ ਬੈਠੇ, ਸਾਨੂੰ ਕਹਿੰਦਾ ਰਿਸ਼ਵਤ ਲੈ ਲਓ। ਅਸੀਂ ਤਾਂ ਬਾਂਹ ਫੜ ਫੜ ਕੇ ਜਾ ਕੇ ਗਾੜੀ ਕਰ ਕਿ ਆਹ ਬੰਦੇ ਸਾਨੂੰ
ਗੱਲ ਆ ਵੀਸੀ ਚੱਲ ਰਹੀ ਹੈ ਡੀਜੀਪੀ ਸਾਹਿਬ ਦੀ ਤੇ ਸਿਕਿਉਰਿਟੀ ਬਾਰਡਰ ਦੀ ਸਿਕਿਉਰਿਟੀ ਦੀ, ਤੇ ਉਹਨਾਂ ਨੇ ਵਾਲੀਆ ਸਾਹਿਬ ਨੂੰ, ਸੀਪੀ ਸਾਹਿਬ ਨੇ ਮੈਸੇਜ ਲਗਾ ਕੇ ਲਾਇਆ, ਠੀਕ ਹੈ।
ਭੱਜਣਗੇ ਕਿੱਧਰ ਇਹ?
ਡੀਸੀ ਨੇ ਪਰਸੋਂ ਦੀ ਗੱਲ ਹੈ।
ਬਾਰਾਂ ਵਜੇ ਮੀਟਰ ਦਾ ਟਾਈਮ, ਡੀਸੀ ਦਫ਼ਤਰ ਮੀਟਿੰਗ ਹੋਊਗੀ।
ਬਾਰਾਂ ਵਜੇ ਮੀਟਿੰਗ ਦਾ ਟਾਈਮ ਹੈ, ਜਿੱਥੇ ਤੁਸੀਂ ਕਹੋਗੇ ਹਾਂ,
ਡੀਸੀ ਦਫ਼ਤਰ ਮੀਟਿੰਗ।
ਹਾਂ, ਡੀਸੀ ਦਫ਼ਤਰ।
ਉੱਥੇ ਤੁਹਾਡੇ ਤੁਸੀਂ ਆ ਜਾਓ ਪੰਜ
ਐਡੀ ਐਡੀ ਹੋਣਗੇ ਨਾਲ ਨਾਲ ਐਸਐਸਪੀ ਦੇ ਹੋਣਗੇ।
ਜੇ ਮੈਂ ਇੱਕ ਗੱਲ ਤੁਹਾਨੂੰ ਰਿਕੁਐਸਟ ਕਰਾਂ, ਮੇਰੀ ਸੀਪੀ ਸਾਹਿਬ ਨਾਲ ਗੱਲ ਕਰਾਂ।
ਹਾਂ, ਇਸ ਮੀਟਿੰਗ ਦੇ ਪ੍ਰਤੀ ਕਰਾਓ, ਇਸ ਮੀਟਿੰਗ ਦਾ ਉਹ ਦੇ ਦੇਣ ਸਾਨੂੰ।
ਠੀਕ ਹੈ, ਕਰਾ ਦੇਣ,
ਉਹ ਭਰੋਸਾ
ਉਹ ਭਰੋਸਾ ਦੇ।
ਕਰੋ ਗੱਲ ਇੱਕ ਵਾਰੀ ਕਰੋ। ਨਹੀਂ ਨਹੀਂ
ਹੋ ਜਾਏ ਕੋਈ
ਮੀਟਿੰਗ ਕਰਾ ਦਿਓ, ਕੋਈ ਗੱਲ।
ਅੱਗੇ ਵੀ ਇਦਾਂ ਮੀਟਿੰਗ ਹੋਈ, ਉਦੋਂ ਧਰਨਾ ਲੱਗਾ ਸੀ, ਉਦੋਂ ਮੀਟਿੰਗ ਹੋਈ।
ਕੱਖ ਨਹੀਂ
ਆਪਾਂ ਨਾ
ਜਾਂ ਡੀਸੀ ਸਾਹਿਬ ਨਾਲ ਕਰਾ ਦਿਓ। ਮੈਂ ਕਾਰਵਾਈ
ਪਰ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਸੀ।
ਡੀਸੀ ਸਾਹਿਬ ਕੋਲ ਟਾਈਮ ਤੋਂ ਆਪਾਂ ਉਹਨਾਂ ਦੇ ਆਫਿਸ ਬੈਠਣਾ, ਉਹ ਸਾਨੂੰ ਕਹਿ ਦੇਣ ਵੀ ਬਾਰਾਂ ਵਜੇ ਦਾ ਟਾਈਮ ਆ ਜਾਓ।
ਸਾਹਿਬ ਨਾਲ ਗੱਲ ਕਰਨਾ, ਉਹ ਆਸ਼ਵਾਸਨ ਦੇਣ ਸਾਨੂੰ।
ਕਰ ਲੈਂਦੇ।
ਸੀਪੀ ਸਾਹਿਬ ਨੇ ਕਿਹਾ ਸੀ ਵੀ ਮੇਰੇ ਕੋਲ ਨਾ ਨਹੀਂ ਲਿਖਾਇਆ ਵਿੱਚ।
ਮਾਲ ਚੁੱਕ
ਇਹ ਉਹਨੇ ਪੈਸੇ ਦੇ ਤੇ ਨਾ ਫੇਰ ਨਹੀਂ ਗੱਲ ਕਰਨੀ।
ਓ ਯਾਰ, ਤੂੰ ਗੱਲ ਹੀ ਪੈਸੇ ਦੀ ਕਰੀ ਜਾਂਦਾ।
ਬਾਬਾ ਜੀ ਅੱਗੇ ਚੌਵੀ ਪੱਚੀ ਲੱਖ ਰੁਪਇਆ ਲਾ ਕੇ ਕੇਸ।
ਵਾਹਿਗੁਰੂ ਜੀ, ਪੈਸੇ ਤੋਂ ਬਗੈਰ ਕੰਮ ਹੀ ਕੋਈ ਨਹੀਂ ਚੱਲਦਾ।
ਤੁਸੀਂ ਐਵੇਂ ਨਾ ਗੱਲਾਂ ਕਰੀਓ।
ਗੱਲਾਂ ਕਿਉਂ ਨਾ ਕਰੀ?
ਪੈਸੇ ਦੇ ਕਰਕੇ ਉਹ ਬਚਦਾ ਜਾਂਦਾ ਵਾ ਪੈਸੇ।
ਪਤਾ ਕਿਹਨੂੰ ਕਹਿ ਜਾਂਦਾ ਜਿਹੜੀ ਢਿੱਡੋਂ ਜੰਮੀ ਹੋਵੇ।
ਉਹਨਾਂ ਦਾ ਨਾਂ ਨਹੀਂ ਵਰਤੇਗਾ ਜੇ ਉਹਨਾਂ
ਸਾਨੂੰ ਨਹੀਂ
ਹੋਰ ਇਹਨੇ ਗੈਰ ਕਾਨੂੰਨੀ ਕੰਮ ਕਰਕੇ ਪੈਸੇ ਦੇ ਸਿਰ ਤੇ ਬਚਦਾ ਜਾਂਦਾ।
ਸਾਹਿਬ ਨੂੰ ਵੀ ਕਹੀ ਆ।
ਇਸੇ ਗੱਲ ਤੇ ਗੱਲ ਹੋਣੀ ਆ,
ਇਹੋ ਹੀ ਤੁਹਾਡੀ ਗੱਲ ਕਰਨੀ, ਇਹੀ ਗੱਲ ਕਰਨੀ ਔਰ ਇਹੋ ਹੀ ਗੱਲ ਕਰਾਂਗਾ।
ਯਾਰ, ਤੁਹਾਡੇ ਕੋਲ ਪ੍ਰੂਫ ਹੈ? ਤੁਹਾਡੇ ਕੋਲ ਪ੍ਰੂਫ ਹੈ?
ਹਾਂ ਹਾਂ ਤੇ ਫਿਰ ਤੇ ਕੀ ਕਰੋਗੇ ਜੇ ਮੰਨ ਲਓ ਜੇ ਉਹ ਨਾ ਨਿਕਲਿਆ?
ਉਹਨੇ ਸਾਡੀ ਇਲੈਕਸ਼ਨ
ਸੜਕਾਂ ਇੱਥੇ ਹੀ ਆ, ਸੜਕਾਂ ਇੱਥੇ ਹੀ ਆ ਕੇ ਚੱਲੀਏ। ਹੱਲ ਕਰਾਂਗੇ, ਜਿਹੜੀ ਬੰਦੀ ਕਾਰਵਾਈ ਕਰਾਂਗੇ।
ਹਰ ਚੀਜ਼ ਜਿਹੜੀ ਚੀਜ਼ ਥੋੜਾ ਹੁੰਦਾ ਜਿਹਦਾ ਨਾ ਹੀ ਗੱਲ ਹੋਵੇ ਉਹ ਜਿਹੜੇ
ਜਿਹੜੀ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਕਰਾਂਗੇ ਜੀ।
ਉਹ ਇਸ ਟਾਈਮ ਸ਼ਹਿਰ ਦੇ ਮਾਲਕ, ਠੀਕ ਹੈ, ਐਡਮਿਨਿਸਟ੍ਰੇਸ਼ਨ ਦਾ ਆਫਿਸ ਉਹ ਹੱਲ ਕੱਢ ਕੇ ਦੇਣਗੇ, ਸਾਨੂੰ ਲਿਖਾ ਕੇ ਦੇਣਗੇ, ਠੀਕ ਹੈ। ਜੇ ਉਹਨਾਂ ਕੋਲ ਹੱਲ ਨਾ ਨਹੀਂ ਹੋਊਗਾ, ਜੇ ਐਡਮਿਨਿਸਟ੍ਰੇਸ਼ਨ ਦਾ ਵੀ ਹੱਥ ਖੜੇ ਹੋ ਜਾਣਗੇ ਤੇ ਫਿਰ ਆਪਾਂ ਕੋਈ
ਫਿਰ ਸੜਕਾਂ ਵੀ ਇੱਥੇ, ਅਸੀਂ ਵੀ ਇੱਥੇ, ਤੁਸੀਂ ਵੀ ਇੱਥੇ ਜੇ ਕਿਉਂ?
ਉਹਨਾਂ ਤੋਂ ਉੱਪਰ ਕੁਝ ਨਹੀਂ ਹੈਗਾ, ਡੀਸੀ ਡੀਸੀ ਸਾਹਿਬ ਤੋਂ ਉੱਪਰ ਕੁਝ ਨਹੀਂ ਹੈਗਾ।
ਬਾਰਾਂ ਵਜੇ ਤੱਕ ਕਰੋ ਮੀਟਿੰਗ।
ਉਹ ਤੇ ਉਹਨਾਂ ਦੇ ਲੱਖਾਂ ਰੁਪਏ ਇਕੱਠਾ ਕਰ ਜੂਗਾ, ਗੱਲ ਖਤਮ।
ਕੱਲ
ਕੱਲ ਦੇ ਬਾਬਾ ਜੀ, ਅੱਜ ਚਾਰ ਵੱਜ ਗਏ, ਕੱਲ ਦਾ ਵਾ।
ਉਹ ਤੇ ਉਹਨਾਂ ਚਿਰ ਤੱਕ
ਆਪਣੇ ਵੀ ਇਦਾਂ ਕਿਹਾ ਸੀ ਠਾ ਕੇ ਨਾ ਬਾਅਦ ਚੋਂ ਘਰੋਂ ਚਾਹ ਪੀ ਕੇ ਗਾਂ ਦੇ।
ਬਿਲਕੁਲ ਬਿਲਕੁਲ। ਉਹ ਬਿਆਨ ਲਓ ਬਾਬਾ ਜੀ ਦੇ ਬਿਆਨ ਲਓ ਤੇ ਉਹ ਉਹ ਬਿਆਨ ਸਾਡੇ ਭਾਈ ਕੱਖ ਵੀ ਨਹੀਂ ਕੀਤਾ ਉਹਨਾਂ ਨੇ।
ਸਾਡੇ ਨਾਲ ਹੰਡੀਆਂ ਬੀਤੀਆਂ, ਸਾਡੀਆਂ ਉਮਰਾਂ ਘੱਟ ਆ, ਸਾਨੂੰ ਸਭ ਪਤਾ।
ਤੈਨੂੰ ਬਹੁਤਾ ਪਤਾ ਹੈ, ਇਹਨਾਂ ਨੂੰ ਘੱਟ ਪਤਾ, ਤੈਨੂੰ ਜ਼ਿਆਦਾ ਪਤਾ ਹੈ।
ਹਾਂ, ਪਤਾ ਆ।
ਠੀਕ ਹੈ ਜੀ।
ਸੋਚੋ, ਅਸੀਂ ਅਸੀਂ ਤੁਹਾਨੂੰ ਆਪਣੀ ਗੱਲ ਕਹਿ
ਜੇ ਤੁਹਾਨੂੰ ਇਹ ਦੱਸਤੀ, ਜੇ ਤੁਹਾਨੂੰ ਡੀਸੀ ਸਾਹਿਬ ਨੇ ਮੀਟਿੰਗ ਮਨਜ਼ੂਰ ਆ ਤੇ ਠੀਕ ਹੈ ਸਾਡਾ।
ਤੁਸੀਂ ਵਿਚਾਰ ਕਰ ਲਓ।
ਬੈਠੋ ਦੇਖੋ।
ਆਓ ਬੈਠੋ।
ਚਲੋ ਬੈਠੇ ਰਹੋ।
ਆਓ ਕਾਕੇ, ਸਾਰੇ ਆ ਜਾਓ।
ਲਓ, ਟ੍ਰੈਫਿਕ ਡਿਵਰਟ ਕਰੋ ਯਾਰ।
ਮੇਜਰ ਖੋਤੀ ਮੇਜਰ ਖੋਤੀ
ਮੁਰਦਾਬਾਦ।
ਇਹਨੂੰ ਜ਼ਬਰਦਸਤੀ ਨਹੀਂ ਰੱਖਣਾ ਮੈਂ ਵਿੱਚ ਬੈਠ।
ਮੇਜਰ ਖੋਤੀ ਮੇਜਰ ਖੋਤੀ ਮੇਜਰ ਖੋਤੀ ਮੇਜਰ ਖੋਤੀ ਮੇਜਰ ਖੋਤੀ ਆਈ ਬੋਲੋ, ਮੇਜਰ ਖੋਤੀ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਮੇਜਰ
ਕਾਕਾ, ਜਿੰਨੇ ਬਹਿਣਾ ਬਹਿ ਜਾਓ, ਜਿੰਨੇ ਬਹਿਣਾ ਬਹਿ ਜਾਓ, ਮੈਂ ਚੱਲ ਚੱਲੋ। ਜਿੰਨੇ ਬਹਿਣਾ ਬਹਿ ਜਾਓ, ਨਹੀਂ ਚੱਲੋ।
ਉਹ ਤੁਸੀਂ ਜਾਓ ਕਾਕੇ।
ਚਲੋ, ਗੱਲ ਹੀ ਭਜਾਉਂਦੇ ਆ।
ਦਾਲ ਪ੍ਰਸ਼ਾਦੇ ਇੱਥੇ ਕਰਦੇ ਬਾਬੇ ਜੇ ਤਾਂ ਇੱਥੇ ਚੜ ਜਾਣਗੇ ਨਾਲ ਜਿਹੜੇ ਮਰਜ਼ੀ ਕਰ।
ਝੰਡੇ ਵਾਲਾ ਆਇਆ ਮੈਂ ਬੈਠੀ ਆ। ਰੁਕੋ ਯਾਰ ਬਾਬਾ ਜੀ, ਇੱਧਰ ਰੁਕੋ ਯਾਰ।
ਵੀਰ ਜੀ, ਵੀਰ ਜੀ, ਨੁਕਸਾਨ ਹੋ ਜਾਊਗਾ, ਕੋਈ ਫਾਇਦਾ ਨਹੀਂ।
ਸਾਡੇ ਕਰਕੇ ਲਾਇਆ ਧਰਨਾ, ਉਤਰਾ ਨਹੀਂ ਲਾਇਆ।
ਉਹ ਕਹਿੰਦੇ ਡੀਸੀ ਸਾਹਿਬ ਨਾਲ ਮੀਟਿੰਗ ਕਰੋ।
ਹਾਂਜੀ, ਕੋਈ ਨਹੀਂ।
ਮੁਰਦਾਬਾਦ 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 ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੁਸੀਂ ਰੋਕਦੇ ਹੋਣੇ ਫਿਰ ਸਾਨੂੰ ਲੋੜ ਕੀ ਆ?
ਬਾਬਾ ਜੀ, ਅਸੀਂ ਝਗੜਾ ਤਾਂ ਕੀਤਾ ਹੀ ਨਹੀਂ।